ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਟਾਹਲੀਆਣਾ ਸਾਹਿਬ। ਅੱਗੇ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਦਰਸ਼ਨ ਕਰੋ ਗੁਰਦੁਆਰਾ ਟਾਹਲੀਆਣਾ। ਆਪਾਂ ਪਹੁੰਚ ਗਏ ਗੁਰਦੁਆਰਾ ਟਾਹਲੀਆਣਾ ਸਾਹਿਬ।
ਇਹੋ ਜੀ 12 ਮਾਡਲ ਆ ਯਾਰ, ਇਹੋ ਜੀ ਨਾ ਬੱਤੀ ਨਾਲ ਵੀ ਪਾਏ ਯਾਰ। ਇੱਕ ਤੀਹ ਜਾਂਦੇ ਆ।
ਲਓ ਜੀ, ਆਪਾਂ ਗੁਰਦੁਆਰਾ ਟਾਹਲੀਆਣਾ ਸਾਹਿਬ ਪਹੁੰਚੇ ਹਾਂ। ਦਰਸ਼ਨ ਕਰੋ ਗੁਰਦੁਆਰਾ ਟਾਹਲੀਆਣਾ ਸਾਹਿਬ। ਗੁਰਦੁਆਰਾ ਸਾਹਿਬ ਦੀ ਪਾਰਕਿੰਗ। ਕਮਲ ਹੋਣੀ ਲਾਗੇ
ਲਾਲ ਲਾਲ।
ਲੈੜਾ ਜਿਹੜਾ ਲੈਣਾ। ਲਾਲ ਨਾ ਯਾਰ, ਚਿੱਟਾ ਲੈ, ਚਿੱਟਾ ਜਾਂ ਕਾਲਾ।
ਤੂੰ ਕਿਹੜਾ ਲੈਣਾ?
ਸੋਹਣਾ ਲੱਗੂ।
ਹੁਣ ਲੈਣਾ ਜਾਂ ਜਿਹੜਾ ਲੈਣਾ ਆ ਸਰ। ਕਿੰਨੇ ਦਾ ਜੀ ਇਹ?
ਹਾਂ।
ਹੁਣ ਮੇਰਾ ਨਾਮ ਜਿਹੜਾ ਇੱਧਰ ਕਮਲ ਜੀ ਨੇ ਨਵਾਂ।
ਇੱਕ ਕਮਲ ਤੇ ਇੱਕ ਗੋਲਡੀ। ਅਸੀਂ ਪਹੁੰਚੇ ਹਾਂ ਟਾਹਲੀਆਣਾ ਸਾਹਿਬ ਗੁਰਦੁਆਰਾ।
ਹਾਈ ਗਾਇਸ, ਐ ਵੀ ਕਿਹਾ ਕਰ ਹਾਈ ਗਾਇਸ।
ਗਾਇਸ। ਉਹ ਆ ਜਿੱਥੇ ਦੁੱਧ ਪਿਆ ਸੀ ਗੁਰੂ ਸਾਹਿਬ ਨੇ, ਉਹ ਬਾਗ ਆ।
ਓਏ ਉਹ ਨਹੀਂ, ਉਹ ਤਾਂ ਇਹਦਾ
ਮੰਜੀ ਸਾਹਿਬ, ਸਰੋਵਰ ਸਾਹਿਬ।
ਸਾਡੇ ਇਸ਼ਨਾਨ ਕਰੀਏ। ਅਸੀਂ ਫਿਰ ਇੱਧਰ ਉੱਥੋਂ ਆਏ ਲੰਘ ਚਲਾਂਗੇ। ਚਲ ਕੋਈ
ਨਹੀਂ, ਨਹੀਂ, ਮਸਤ ਹੋਣਾ। ਇਧਰੋਂ ਸਾਈਡ ਤੋਂ ਇੱਥੇ ਲੈ ਲੈ, ਥੱਲੇ।
ਕਰ।
ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਟਾਹਲੀਆਣਾ ਸਾਹਿਬ ਯੋਗਤਾ। ਮੱਥਾ ਟੇਕਦੇ।